NNR news ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਲਗਾਤਾਰ ਪਰਵਾਸੀ ਰੇਹੜੀ ਵਾਲਿਆਂ ਤੇ ਕੰਮ ਕਰ ਰਹੇ ਹਾਂ, ਜੋ ਸਾਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਸਹੀ ਨਹੀਂ ਖਵਾਉਂਦੇ, ਅਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਲਗਾਤਾਰ ਭਈਆ ਰਾਜ ਵੱਧਦਾ ਜਾ ਰਿਹਾ ਹੈ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ। ਅਸੀਂ ਤਕਰੀਬਨ ਪੰਜਾਬ ਦੇ ਹਰ ਇੱਕ ਕੋਨੇ ਦੇ ਵਿੱਚ ਜਾ ਕੇ ਇਹ ਉਪਰਾਲਾ ਕਰ ਰਹੇ ਹਾਂ, ਤਾਂ ਜੋ ਪੰਜਾਬੀਆਂ ਤੱਕ ਇੱਕ ਸੁਨੇਹਾ ਪਹੁੰਚ ਸਕੇ। ਪਰ ਬੀਤੇ ਕੁਝ ਦਿਨਾਂ ਤੋਂ NNR news ਦੇ YouTube channel ਤੋਂ ਬਹੁਤ ਸਾਰੀਆਂ ਵੀਡੀਓ ਨੂੰ ਡਿਲੀਟ ਕਰ ਦਿੱਤਾ ਗਿਆ ਹੈ ਜਾਂ ਫਿਰ ਕਰਵਾ ਦਿੱਤਾ ਗਿਆ ਹੈ। ਅਦਾਰੇ ਦੇ ਵੱਲੋਂ ਕਿਸੇ ਵੀ ਵੀਡੀਓ ਦੇ ਨਾਲ ਕੋਈ ਵੀ ਛੇੜਛਾੜ ਨਹੀਂ ਕੀਤੀ ਗਈ ਹੈ, ਪਰ ਸਾਨੂੰ ਖਦਸ਼ਾ ਹੈ ਕਿ ਪੱਕੇ ਪੂਰਨ ਤੌਰ ਤੇ ਯਕੀਨ ਵਿਸ਼ਵਾਸ ਹੈ ਕਿ ਸਾਡੀ ਸਰਕਾਰਾਂ ਦੇ ਵੱਲੋਂ ਇਹ ਨੀਤੀ ਅਪਣਾ ਕੇ ਸਾਡੀ ਵੀਡੀਓ ਨੂੰ ਡਿਲੀਟ ਕਰਵਾ ਦਿੱਤਾ ਗਿਆ ਹੈ। ਤਾਂ ਅਸੀਂ ਲਗਾਤਾਰ ਪੰਜਾਬੀ ਪੰਜਾਬੀਅਤ ਦੇ ਲਈ ਕੰਮ ਕਰ ਰਹੇ ਹਾਂ ਤੇ ਤੁਸੀਂ ਵੀ ਸਾਡਾ ਸਾਥ ਜ਼ਰੂਰ ਦਿਓ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ NNR ਦੇ ਨਿਊਜ਼ ਦੇ ਸਰੋਤਿਆਂ ਦੇ ਤੱਕ ਇਹ ਗੱਲ ਪਹੁੰਚ ਸਕੇ ਕਿ ਹੁਣ ਵੀਡੀਓ ਅਪਲੋਡ ਕਿਉਂ ਨਹੀਂ ਹੋ ਰਹੀਆਂ। ਅਤੇ ਬਹੁਤ ਜਲਦੀ ਅਸੀਂ ਦੁਬਾਰਾ ਸ਼ੁਰੂ ਕਰ ਰਹੇ ਹਾਂ ਇਸੇ ਹੀ ਚੈਨਲ ਤੇ, ਪਰ ਇਹ ਵੀਡੀਓ ਹੁਣ ਤਾਂ ਚੱਲਣਗੀਆਂ ਜੇਕਰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕਿਉਂਕਿ ਇਹਨਾਂ ਜੋ ਅਸੀਂ ਨਵੀਂ ਵੀਡੀਓ ਕਰਾਂਗੇ ਜਾਂ ਹੁਣ ਅਸੀਂ ਕਰਨ ਜਾ ਰਹੇ ਹਾਂ, ਉਹਨਾਂ ਦੀ ਰੀਚ ਬਿਲਕੁਲ ਘਟਾ ਦਿੱਤੀ ਗਈ ਹੈ, ਜਿਨ੍ਹਾਂ ਦੀ ਪਹੁੰਚ ਤੁਹਾਡੇ ਤੱਕ ਬਿਲਕੁਲ ਵੀ ਨਹੀਂ ਹੋ ਰਹੀ, ਕਿਉਂਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਹੀ ਨਹੀਂ ਜਾ ਰਿਹਾ। ਤਾਂ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਚੈਨਲ ਨੂੰ ਚਲਾਉਣਾ ਹੈ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਆਪਣਾ ਇਹ ਸੁਨੇਹਾ ਪਹੁੰਚ ਸਕੇ। ਦੂਜੀ ਗੱਲ ਕਿ ਚੈਨਲ ਦੀ ਇਨਕਮ ਵੀ ਬਿਲਕੁਲ ਬੰਦ ਕਰ ਦਿੱਤੀ ਗਈ ਹੈ, ਕਿਉਂਕਿ ਚੈਨਲ ਦੇ ਬਹੁਤ ਸਾਰੇ ਜੋ ਖਰਚੇ ਹੁੰਦੇ ਹਨ, ਇਸੇ ਇਨਕਮ ਦੇ ਸਿਰ ਤੇ ਹੀ ਚੱਲਦੇ ਸਨ, ਜੋ ਸਾਨੂੰ YouTube ਤੋਂ ਪੈਸੇ ਆਉਂਦੇ ਸਨ। ਗੱਲਾਂ ਤੇ ਚਾਹੇ ਆਪਾਂ ਜਿੰਨੀਆਂ ਮਰਜ਼ੀ ਕਰ ਲਈਏ, ਪਰ ਫਾਇਦਾ ਤਾਂ ਹੈ ਕਿ ਆਪਾਂ ਇਸ ਚੈਨਲ ਨੂੰ ਵੀ ਚਲਾ ਸਕੀਏ। ਤਾਂ ਆਪਾਂ ਹਰ ਇੱਕ ਵੀਡੀਓ ਤੇ ਵੱਖ-ਵੱਖ ਮੁੱਦਿਆਂ ਤੇ ਮਿਲਦੇ ਰਹਾਂਗੇ। ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਹੋਰ ਸਵਾਲ ਹੈ, ਤਾਂ ਤੁਸੀਂ ਸਾਨੂੰ ਕੀਮਤੀ ਕਮੈਂਟ ਵੀ ਕਰ ਸਕਦੇ ਹੋ, ਤਾਂ ਅਸੀਂ ਤੁਹਾਡੇ ਕਮੈਂਟਾਂ ਨੂੰ ਪ੍ਰਮੁੱਖਤਾ ਦੇ ਆਧਾਰ ਤੇ ਪੜ੍ਹ ਕੇ ਉਸ ਤੇ ਅਮਲ ਵੀ ਜ਼ਰੂਰ ਕਰਾਂਗੇ। ਤਾਂ ਜੇਕਰ ਆਪਾਂ ਅਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਤਾਂ ਤੁਹਾਡਾ ਫਰਜ਼ ਬਣਦਾ ਹੈ ਕਿ ਸਾਡਾ ਸਾਥ ਦਿਓ, ਕਿਉਂਕਿ ਅਸੀਂ ਜਿੰਨੀਆਂ ਵੀ ਵੀਡੀਓ ਕੀਤੀਆਂ, ਤਕਰੀਬਨ ਬਹੁਤ ਸਾਰੀ ਵੀਡੀਓ ਦੇ ਵਿੱਚ ਅਸੀਂ ਸੁਨੇਹਾ ਵੀ ਦਿੱਤਾ। ਅਤੇ ਇੱਕ ਹੋਰ ਗੱਲ ਕਿ ਕਈ ਵਾਰ ਸਾਨੂੰ ਧਮਕੀਆਂ ਤੱਕ ਮਿਲਦੀਆਂ ਰਹੀਆਂ, ਪਰ ਅਸੀਂ ਕਿਸੇ ਵੀ ਧਮਕੀ ਦਾ ਕਦੇ ਵੀ ਪਰਵਾਹ ਨਹੀਂ ਕੀਤੀ ਅਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅੱਗੇ ਤੋਂ ਵੀ ਕਦੇ ਵੀ ਅਸੀਂ ਪਰਵਾਹ ਨਹੀਂ ਕਰਾਂਗੇ। ਅਤੇ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਇਕਜੁੱਟ ਹੋ ਕੇ, ਇਹ ਤੁਹਾਡਾ ਆਪਣਾ ਚੈਨਲ ਹੈ, ਇਸ ਦੀ ਮਦਦ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।